ਮੈਨੂੰ ਇੰਸਟਾਗ੍ਰਾਮ ਉੱਪਰ ਇੱਕ ਬੀਬੀ ਦਾ ਖਾਸ ਮੈਸੇਜ ਆਇਆ। ਉਹ ਬੀਬੀ ਲਿਖਦੀ ਹੈ ਕਿ ਵੀਰੇ, Jai peera di, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਮੈਨੂੰ ਪਤਾ ਹੈ ਕਿ ਮੈਨੂੰ ਕਿਸੇ ਨੇ ਚਾਹ ਦੇ ਵਿੱਚ ਜਾਂ ਪਾਣੀ ਦੇ ਵਿੱਚ ਜਾਂ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਮਿਲਾ ਕੇ ਕੁਝ ਪਿਲਾ ਦਿੱਤਾ ਹੈ। ਤੇ ਅੱਗੋਂ ਮੈਂ ਉਹਨਾਂ ਨੂੰ ਸਵਾਲ ਕੀਤਾ ਕਿ ਬੀਬੀ, ਤੁਹਾਨੂੰ ਇੱਦਾਂ ਕਿਉਂ ਲੱਗਦਾ ਕਿ ਤੁਹਾਨੂੰ ਕਿਸੇ ਨੇ ਕਿਸੇ ਚੀਜ਼ ਦੇ ਵਿੱਚ ਕੋਈ ਚੀਜ਼ ਪਾ ਕੇ ਪਿਲਾ ਦਿੱਤੀ ਹੈ? ਤਾਂ ਅੱਗੋਂ ਬੀਬੀ ਨੇ ਜਵਾਬ ਦਿੱਤਾ ਕਿ ਮੈਨੂੰ ਮੇਰੇ ਸਰੀਰ ਦੇ ਵਿੱਚੋਂ ਇਹ ਤਿੰਨ ਵੱਡੇ ਖਾਸ ਸੰਕੇਤ ਮਿਲ ਰਹੇ ਨੇ, ਜਿੱਥੋਂ ਮੈਨੂੰ ਇਹ ਸਭ ਕੁਝ ਪਤਾ ਚੱਲ ਗਿਆ ਤੇ ਮੈਂ ਬਿਲਕੁਲ ਬਰਬਾਦ ਹੋ ਗਈ। ਇੰਨੇ ਨੁਕਸਾਨ ਹੋਏ, ਜੇ ਮੈਨੂੰ ਪਹਿਲਾਂ ਪਤਾ ਚੱਲ ਜਾਂਦਾ ਤੇ ਸ਼ਾਇਦ ਮੈਂ ਸੰਭਲ ਜਾਂਦੀ। ਨਾਲ ਹੀ ਨਾਲ ਉਹ ਬੀਬੀ ਪੁੱਛਦੀ ਹੈ ਕਿ ਵੀਰੇ, ਮੈਨੂੰ ਇਸ ਚੀਜ਼ ਦਾ ਹੱਲ ਦਿਓ ਜਿਹਦੇ ਨਾਲ ਮੇਰਾ ਸਭ ਕੁਝ ਪਹਿਲਾਂ ਵਰਗਾ ਹੋ ਜਾਵੇ। ਤੇ ਫਿਰ ਮੈਂ ਬੀਬੀ ਨੂੰ ਕਿਹਾ ਕਿ ਬੀਬੀ, ਪਹਿਲਾਂ ਤੂੰ ਮੈਨੂੰ ਉਹ ਸੰਕੇਤ ਦੱਸ, ਫਿਰ ਮੈਂ ਤੁਹਾਨੂੰ ਇਸ ਚੀਜ਼ ਦਾ ਹੱਲ ਵੀ ਦੱਸ ਦੂੰਗਾ। ਮੈਂ ਸੋਚਿਆ ਕਿ ਹੋ ਸਕਦਾ ਬਹੁਤ ਸਾਰੇ ਵੀਰਾਂ ਦੇ ਮਨ ਦੇ ਵਿੱਚ ਇਹ ਸਵਾਲ ਹੋਵੇ, ਉਹਨਾਂ ਨੂੰ ਵੀ ਇਸ ਚੀਜ਼ ਦੀ ਲੋੜ ਹੋਵੇ, ਤਾਂ ਹੀ ਮੈਂ ਅੱਜ ਇਹ ਵੀਡੀਓ ਬਣਾ ਰਿਹਾ, ਤਾਂ ਜੋ ਉਸ ਬੀਬੀ ਨੂੰ ਵੀ ਇਸ ਚੀਜ਼ ਦਾ ਹੱਲ ਮਿਲ ਜਾਵੇ ਤੇ ਉਹਦੇ ਮਨ ਦੇ ਵਿੱਚ ਜਿੰਨੇ ਸਵਾਲ ਨੇ ਉਹਨਾਂ ਦਾ ਉਹਨੂੰ ਸਵਾਲਾਂ ਦਾ ਜਵਾਬ ਮਿਲ ਜਾਵੇ ਤੇ ਤੁਹਾਨੂੰ ਵੀ ਸਾਰੇ ਸਵਾਲਾਂ ਦਾ ਜਵਾਬ ਮਿਲ ਜਾਵੇ ਤੇ ਹੱਲ ਮਿਲ ਜਾਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਉਸ ਬੀਬੀ ਨੇ ਮੈਨੂੰ ਤਿੰਨੋਂ ਸੰਕੇਤ ਦੱਸੇ ਤੇ ਤਿੰਨੋਂ ਸੰਕੇਤ ਸੁਣ ਕੇ ਮੈਂ ਵੀ ਹੈਰਾਨ ਰਹਿ ਗਿਆ, ਮੇਰੇ ਵੀ ਕੰਨ ਖੜੇ ਰਹਿ ਗਏ, ਕਿਉਂਕਿ ਮੈਂ ਇਹ ਗੱਲਾਂ ਕਦੀ ਨਹੀਂ ਸੁਣੀਆਂ ਸੀ ਕਿ ਕਿਸੇ ਦੇ ਕੁਝ ਪਿਲਾਉਣ ਦੇ ਨਾਲ ਇੰਨਾ ਫਰਕ ਪੈ ਜਾਂਦਾ, ਇੰਨਾ ਸਭ ਕੁਝ ਬਰਬਾਦ ਹੋ ਜਾਂਦਾ। ਕਿਤੇ ਨਾ ਕਿਤੇ ਹੈਰਾਨ ਮੈਂ ਵੀ ਸੀ। ਬੀਬੀ ਨੇ ਮੈਨੂੰ ਪਹਿਲਾ ਸੰਕੇਤ ਦੱਸਿਆ। ਬੀਬੀ ਦੱਸਦੀ ਹੈ ਕਿ ਪਹਿਲਾਂ ਮੇਰਾ ਸਭ ਕੁਝ ਵਧੀਆ ਚੱਲ ਰਿਹਾ ਸੀ, ਮੇਰੇ ਘਰ ਵਾਲੇ ਦਾ ਕੰਮਕਾਰ ਬਿਜ਼ਨਸ ਬਹੁਤ ਵਧੀਆ ਸੀ, ਘਰ ਦੇ ਵਿੱਚ ਖੁਸ਼ੀਆਂ ਸੀ, ਪਰ ਜਦੋਂ ਦਾ ਮੈਨੂੰ ਇਹ ਚੀਜ਼ ਪਤਾ ਚੱਲੀ ਹੈ ਕਿ ਮੈਨੂੰ ਕਿਸੇ ਨੇ ਕੁਝ ਪਿਲਾ ਦਿੱਤਾ ਹੈ, ਕਿਸੇ ਨੇ ਮੇਰੇ ਤੇ ਜਾਦੂ ਟੂਣਾ ਕਰ ਦਿੱਤਾ ਹੈ, ਉਸ ਤੋਂ ਅਗਲੇ ਦਿਨ ਹੀ ਸਾਡਾ ਕੰਮਕਾਰ ਖੜ ਗਿਆ, ਬਿਜ਼ਨਸ ਦੇ ਵਿੱਚ ਘਾਟਾ ਪੈ ਗਿਆ। ਮੇਰੇ ਘਰ ਵਾਲਾ ਬਹੁਤ ਪਰੇਸ਼ਾਨ ਰਹਿਣ ਲੱਗਿਆ ਤੇ ਉਹਨੂੰ ਦੇਖ ਕੇ ਮੇਰਾ ਆਪਣਾ ਮਨ ਬਹੁਤ ਪਰੇਸ਼ਾਨ ਰਹਿਣ ਲੱਗਿਆ। ਉਹ ਬੀਬੀ ਦੱਸਦੀ ਹੈ ਕਿ ਉਸ ਤੋਂ ਬਾਅਦ ਸਾਡਾ ਬਿਜ਼ਨਸ ਬਹਾਲ ਨਹੀਂ ਹੋਇਆ, ਸਾਨੂੰ ਘਾਟੇ ਤੇ ਘਾਟਾ ਪੈਂਦਾ ਚਲਿਆ ਗਿਆ। ਹੋ ਸਕਦਾ ਹੈ ਕੋਈ ਸਾਡੇ ਤੇ ਲੱਗਦਾ ਹੋਵੇ, ਉਹਨੇ ਇਹ ਕੰਮ ਕੀਤਾ ਹੋਵੇ, ਸਾਨੂੰ ਤਾਂ ਘਾਟੇ ਤੇ ਘਾਟਾ ਹਜੇ ਤੱਕ ਪੈ ਰਿਹਾ। ਪੈਸੇ ਦੀ ਤੰਗੀ ਤਾਂ ਇੰਨੀ ਆ ਗਈ ਹੈ ਕਿ ਕਿਸੇ ਨਾ ਕਿਸੇ ਕੋਲੋਂ ਫੜ ਕੇ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਹਾਂ। ਆਪਣੇ ਰਿਸ਼ਤੇਦਾਰਾਂ ਕੋਲੋਂ ਵੀ ਬਹੁਤ ਮਦਦ ਮੰਗ ਲਈ, ਪਰ ਬਹੁਤ ਲੋਕਾਂ ਨੇ ਮਦਦ ਕੀਤੀ ਵੀ, ਪਰ ਕੀ ਕਰੀਏ, ਜਿਹੜਾ ਵੀ ਬਿਜ਼ਨਸ ਸ਼ੁਰੂ ਕਰਦੇ ਹਾਂ ਉਹਦੇ ਵਿੱਚ ਹੀ ਘਾਟਾ ਪੈ ਜਾਂਦਾ। ਮੈਂ ਧਿਆਨ ਦੇ ਨਾਲ ਉਸ ਬੀਬੀ ਦੀਆਂ ਗੱਲਾਂ ਸੁਣ ਰਿਹਾ ਸੀ। ਜਦੋਂ ਬੀਬੀ ਨੇ ਇਹ ਗੱਲ ਕੀਤੀ, ਮੇਰਾ ਵੀ ਇੰਟਰਸਟ ਇਹਦੇ ਵਿੱਚ ਹੋਰ ਵੱਧ ਗਿਆ। ਮੈਂ ਸੋਚਿਆ ਕਿ ਚਲੋ ਅੱਗੇ ਦੇਖਦੇ ਹਾਂ ਬੀਬੀ ਕੀ ਕਹਿੰਦੀ ਹੈ। ਬੀਬੀ ਨੇ ਸਭ ਤੋਂ ਪਹਿਲਾ ਸੰਕੇਤ ਦੱਸ ਦਿੱਤਾ ਕਿ ਘਰ ਦੇ ਵਿੱਚ ਪੈਸੇ ਦਾ ਘਾਟਾ ਹੋ ਗਿਆ, ਘਰ ਦੇ ਵਿੱਚ ਘਾਟੇ ਪੈਣ ਲੱਗੇ, ਨੁਕਸਾਨ ਹੋਣ ਲੱਗੇ। ਦੂਸਰਾ ਸੰਕੇਤ ਬੀਬੀ ਦੱਸਦੀ ਹੈ ਕਿ ਪੁੱਤ, ਮੇਰਾ ਸਰੀਰ ਬਹੁਤ ਹੀ ਜ਼ਿਆਦਾ ਬਿਮਾਰ ਰਹਿੰਦਾ ਹੈ। ਜਦੋਂ ਮੇਰਾ ਮਨ ਬਹੁਤ ਪਰੇਸ਼ਾਨ ਹੁੰਦਾ ਹੈ, ਸਰੀਰ ਵੀ ਇੰਨਾ ਜ਼ਿਆਦਾ ਬਿਮਾਰ ਹੋ ਜਾਂਦਾ ਹੈ, ਮੈਂ ਉਸ ਤੋਂ ਬਾਅਦ ਠੀਕ ਹੀ ਨਹੀਂ ਹੋਈ। ਕਦੇ ਬੁਖਾਰ ਚੜ੍ਹਦਾ, ਕਦੇ ਹੱਡ ਪੈਰ ਟੁੱਟਦੇ ਨੇ, ਕਦੇ ਕੋਈ ਨਾ ਕੋਈ ਨਵੀਂ ਬਿਮਾਰੀ ਆ ਕੇ ਚਿੰਬੜ ਜਾਂਦੀ ਹੈ। ਮੈਂ ਬਹੁਤ ਦਵਾਈਆਂ ਖਾਧੀਆਂ, ਬੜਾ ਕੁਝ ਲੈ ਕੇ ਦੇਖ ਲਿਆ, ਪਰ ਕੁਝ ਵੀ ਫਰਕ ਨਹੀਂ ਪਿਆ। ਇੱਕ ਬਿਮਾਰੀ ਤੋਂ ਖਹਿੜਾ ਛੁੱਟਦਾ, ਦੂਸਰੀ ਬਿਮਾਰੀ ਆ ਜਾਂਦੀ ਹੈ। ਘਰ ਦੇ ਵਿੱਚ ਬਿਮਾਰੀ ਇੱਦਾਂ ਪਈ ਹੋਈ ਹੈ ਜਿਵੇਂ ਕੋਈ ਪੱਕਾ ਮਹਿਮਾਨ ਰਹਿਣ ਆ ਜਾਂਦਾ ਹੈ। ਘਰੋਂ ਇਹ ਬਿਮਾਰੀ ਜਾਣ ਦਾ ਨਾਮ ਨਹੀਂ ਲੈ ਰਹੀ। ਜੇ ਮੈਂ ਠੀਕ ਹੁੰਨੀ ਹਾਂ ਤੇ ਮੇਰੇ ਘਰ ਵਾਲਾ ਬਿਮਾਰ ਹੋ ਜਾਂਦਾ ਹੈ, ਜੇ ਘਰ ਵਾਲਾ ਠੀਕ ਹੁੰਦਾ ਤੇ ਬੱਚੇ ਬਿਮਾਰ ਹੋ ਜਾਂਦੇ ਨੇ। ਇੱਦਾਂ ਸਰਕਲ ਚੱਲਦਾ ਪਿਆ ਤੇ ਇੱਕ ਤੇ ਘਰ ਵਿੱਚ ਪੈਸਾ ਹੈ ਨਹੀਂ, ਦੂਸਰੀ ਬਿਮਾਰੀ ਕਰਕੇ ਪੈਸੇ ਲੱਗ ਰਹੇ ਨੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਸਾਨੂੰ ਇਸ ਦਾ ਕੋਈ ਨਾ ਕੋਈ ਹੱਲ ਦਿਓ। ਮੈਂ ਬੀਬੀ ਨੂੰ ਪੁੱਛਿਆ ਕਿ ਬਸ ਬੀਬੀ, ਇਹੀ ਸੰਕੇਤ ਮਿਲਦੇ ਸੀ? ਤਾਂ ਅੱਗੋਂ ਬੀਬੀ ਨੇ ਇੱਕ ਹੋਰ ਜਵਾਬ ਦਿੱਤਾ ਤੇ ਤੀਸਰਾ ਸੰਕੇਤ ਦੱਸਿਆ, ਜਿਹਦੇ ਨਾਲ ਉਹ ਬੀਬੀ ਕਹਿੰਦੀ ਹੈ ਕਿ ਮੈਂ ਬਿਲਕੁਲ ਬਰਬਾਦ ਹੋ ਗਈ, ਅੱਜ ਤੀਕ ਨੁਕਸਾਨ ਭੁਗਤ ਰਹੀ ਹਾਂ। ਉਸ ਬੀਬੀ ਨੇ ਤੀਸਰਾ ਸੰਕੇਤ ਦੱਸਿਆ, ਮੈਨੂੰ ਸੁਪਨੇ ਵੀ ਹੋਰ ਤਰ੍ਹਾਂ ਦੇ ਆਉਂਦੇ ਨੇ, ਇੱਦਾਂ ਲੱਗ ਰਿਹਾ ਜਿਵੇਂ ਕੋਈ ਭੂਤ ਪ੍ਰੇਤ ਸਾਡੇ ਪਿੱਛੇ ਪਿਆ ਹੋਵੇ, ਸਾਨੂੰ ਇਸ ਘਰੋਂ ਬਾਹਰ ਕੱਢਣ ਨੂੰ ਫਿਰਦਾ ਹੋਵੇ। ਬੀਬੀ ਕਹਿੰਦੀ ਹੈ ਕਿ ਜਦੋਂ ਮੈਨੂੰ ਇੱਦਾਂ ਦੇ ਸੁਪਨੇ ਆਉਂਦੇ ਨੇ ਤੇ ਮੈਂ ਬਹੁਤ ਡਰ ਜਾਂਦੀ ਹਾਂ। ਜਦੋਂ ਪਹਿਲੀ ਵਾਰ ਇੱਦਾਂ ਦਾ ਸੁਪਨਾ ਆਇਆ ਤਾਂ ਉਹ ਬੀਬੀ ਦੱਸਦੀ ਹੈ ਕਿ ਮੈਂ ਤਾਂ ਆਪਣੇ ਘਰ ਵਾਲੇ ਨੂੰ ਲੈ ਕੇ ਬਥੇਰੇ ਬਾਬਿਆਂ ਕੋਲ ਗਈ, ਬਥੇਰੇ ਬਾਬਿਆਂ ਨੇ ਸਾਨੂੰ ਬਹੁਤ ਬੇਵਕੂਫ ਬਣਾਇਆ, ਪਰ ਕੁਝ ਵੀ ਹੱਥ ਨਹੀਂ ਲੱਗਿਆ। ਅੱਜ ਵੀ ਸਭ ਕੁਝ ਉਵੇਂ ਹੀ ਹੈ, ਘਰ ਦੇ ਹਾਲਾਤ ਵੀ ਉਵੇਂ ਹੀ ਨੇ। ਅਜੇ ਤੱਕ ਵੀ ਮੈਨੂੰ ਕਈ ਵਾਰ ਉੱਦਾਂ ਦੇ ਸੁਪਨੇ ਆਉਂਦੇ ਨੇ। ਮੈਨੂੰ ਲੱਗਦਾ ਕਿ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਵੱਡਾ ਹੀ ਕਰ ਦਿੱਤਾ ਹੈ। ਤਿੰਨ ਖਾਸ ਸੰਕੇਤ ਉਹ ਬੀਬੀ ਕਹਿੰਦੀ ਹੈ ਕਿ ਮੈਨੂੰ ਹਰ ਰੋਜ਼ ਵਾਂਗ ਹੀ ਮਿਲਦੇ ਨੇ। ਹੁਣ ਤੁਸੀਂ ਮੈਨੂੰ ਇਸ ਚੀਜ਼ ਦਾ ਹੱਲ ਦੱਸੋ ਕਿ ਇਸ ਚੀਜ਼ ਦਾ ਹੱਲ ਕੀ ਹੈ, ਤਾਂ ਜੋ ਸਾਡੇ ਦਿਨ ਪਹਿਲਾਂ ਵਾਂਗ ਹੋ ਜਾਣ। ਜਦੋਂ ਮੈਂ ਬੀਬੀ ਦੀਆਂ ਇਹ ਤਿੰਨੋਂ ਗੱਲਾਂ ਧਿਆਨ ਨਾਲ ਸੁਣੀਆਂ ਤਾਂ ਬੀਬੀ ਨੂੰ ਇੱਕ ਖਾਸ ਇਲਾਜ ਦੱਸਿਆ। ਮੈਂ ਬੀਬੀ ਨੂੰ ਕਿਹਾ ਕਿ ਤੁਸੀਂ ਇਹ ਉਪਾਅ ਕਰ ਲਓ, ਸਭ ਕੁਝ ਠੀਕ ਹੋ ਜਾਏਗਾ, ਸਭ ਕੁਝ ਘਰ ਦੇ ਵਿੱਚ ਹਾਲਾਤ ਵੀ ਵਧੀਆ ਹੋ ਜਾਣਗੇ। ਬੀਬੀ ਪੁੱਛਦੀ ਹੈ ਕਿ ਦੱਸੋ ਕਿਹੜਾ ਉਪਾਅ ਹੈ। ਸਭ ਤੋਂ ਪਹਿਲਾਂ ਮੈਂ ਬੀਬੀ ਨੂੰ ਇਹ ਗੱਲ ਕਲੀਅਰ ਕੀਤੀ ਕਿ ਬੀਬੀ, ਤੇਰੇ ਮਨ ਦੇ ਵਿੱਚ ਜੋ ਵਹਿਮ ਹੈ ਕਿ ਕਿਸੇ ਨੇ ਸਾਡੇ ਘਰ ਦੇ ਵਿੱਚ ਕੁਝ ਕਰ ਦਿੱਤਾ ਹੈ, ਕਿਸੇ ਨੇ ਮੈਨੂੰ ਚਾਹ ਪਾਣੀ ਦੇ ਵਿੱਚ ਮਿਲਾ ਕੇ ਕੁਝ ਪਿਆ ਦਿੱਤਾ ਹੈ, ਸਭ ਤੋਂ ਪਹਿਲਾਂ ਤਾਂ ਤੇਰਾ ਇਹ ਵਹਿਮ ਬਹੁਤ ਹੀ ਜ਼ਿਆਦਾ ਗਲਤ ਹੈ। ਪਹਿਲਾਂ ਤੁਸੀਂ ਇਹ ਵਹਿਮ ਆਪਣੇ ਮਨ ਦੇ ਵਿੱਚੋਂ ਕੱਢੋ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਕੁਝ ਨਹੀਂ ਹੁੰਦਾ। ਚਾਹੇ ਕੋਈ ਕਿੰਨਾ ਮਰਜ਼ੀ ਟੂਣਾ ਕਰੀ ਜਾਵੇ, ਚਾਹੇ ਤੁਹਾਨੂੰ ਕੁਝ ਵੀ ਮਿਲਾ ਕੇ ਪਿਲਾਈ ਜਾਵੇ, ਇਹਨਾਂ ਚੀਜ਼ਾਂ ਨਾਲ ਕੁਝ ਨਹੀਂ ਹੋਏਗਾ। ਇਹ ਸਭ ਕੁਝ ਜੋ ਹੋ ਰਿਹਾ, ਇਹ ਸਭ ਤੁਹਾਡੀ ਮਨ ਦੀ ਸਥਿਤੀ ਕਰਕੇ ਹੋ ਰਿਹਾ। ਤੁਹਾਡੇ ਮਨ ਦੇ ਵਿੱਚ ਇਹ ਗੱਲ ਬੈਠੀ ਹੋਈ ਹੈ ਕਿ ਹੁਣ ਸਾਡਾ ਨੁਕਸਾਨ ਹੋਏਗਾ ਤੇ ਉੱਦਾਂ ਹੀ ਹੋ ਰਿਹਾ। ਜੇਕਰ ਤੁਹਾਨੂੰ ਫਿਰ ਵੀ ਇਹ ਚੀਜ਼ ਲੱਗਦੀ ਹੈ ਕਿ ਇੱਦਾਂ ਮੇਰੇ ਨਾਲ ਤਾਂ ਹੀ ਹੋ ਰਿਹਾ ਕਿ ਮੈਨੂੰ ਕਿਸੇ ਨੇ ਕੁਝ ਪਿਆਇਆ, ਤਾਂ ਉਸ ਚੀਜ਼ ਦਾ ਵੀ ਹੱਲ ਲੈ ਲਓ। ਤੁਸੀਂ ਕਿਸੇ ਬਾਬੇ ਕੋਲ ਨਹੀਂ ਜਾਣਾ, ਕਿਸੇ ਨੂੰ ਆਪਣੀ ਮਿਹਨਤ ਦੀ ਕਮਾਈ ਨਹੀਂ ਦੇਣੀ, ਕਦੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਬਸ ਤੁਸੀਂ ਕੀ ਕਰਨਾ ਹੈ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਆਪਣੇ ਪੀਰ ਮੁਰਸ਼ਿਦ ਨੂੰ, ਆਪਣੇ ਰੱਬ ਨੂੰ ਹੱਥ ਜੋੜ ਕੇ ਦੁਆ ਫਰਿਆਦ ਕਰਨੀ ਹੈ, ਕਹਿਣਾ, ਦਾਤਾ ਜੀ ਮੈਨੂੰ ਬਖਸ਼ੋ, ਮੇਰੇ ਤੋਂ ਜੋ ਵੀ ਗਲਤੀ ਹੋਈ ਹੈ ਮੈਨੂੰ ਬਖਸ਼ ਦਿਓ, ਮੈਂ ਤੁਹਾਡਾ ਹੀ ਬੱਚਾ, ਤੁਸੀਂ ਡੋਬਣਾ, ਤੁਸੀਂ ਤਾਰਨਾ ਤੇ ਮੈਨੂੰ ਤੁਸੀਂ ਬਾਂਹ ਫੜਾਈ ਹੋਈ ਹੈ, ਮੇਰੀ ਬਾਂਹ ਤੁਸੀਂ ਫੜੀ ਹੈ, ਮੈਂ ਡੁੱਬ ਤਾਂ ਸਕਦਾ ਨਹੀਂ। ਆਪਣੇ ਪੀਰ ਮੁਰਸ਼ਿਦ ਦੀ ਸੱਚੇ ਦਿਲੋਂ ਇਬਾਦਤ ਕਰੀ ਜਾਣੀ ਹੈ, ਚੰਗੇ ਕਰਮ ਕਰਦੇ ਰਹਿਣਾ। ਪੀਰ ਮੁਰਸ਼ਿਦ ਕਦੀ ਨਾ ਕਦੀ ਰਾਹ ਜ਼ਰੂਰ ਦਿਖਾਉਣਗੇ, ਕਦੇ ਨਾ ਕਦੇ ਉਹਨਾਂ ਦੇ ਮਨ ਮਿਹਰ ਪਏਗੀ ਤੇ ਤੁਹਾਨੂੰ ਇਹਨਾਂ ਮੁਸੀਬਤਾਂ ਦੇ ਵਿੱਚੋਂ ਕੱਢ ਲੈਣਗੇ। ਇੱਕ ਗੱਲ ਯਾਦ ਰੱਖਿਓ, ਇਹ ਮੁਸੀਬਤਾਂ ਵੀ ਇੱਕ ਸਿੱਕੇ ਦੇ ਦੋ ਪਹਿਲੂ ਨੇ। ਜੇ ਅੱਜ ਦਿਨ ਚੰਗੇ ਨੇ ਤੇ ਮਾੜੇ ਵੀ ਆਉਣਗੇ, ਜੇ ਮਾੜੇ ਨੇ ਚੰਗੇ ਵੀ ਆਉਣਗੇ। ਬਸ ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖਿਓ, ਇਹ ਸਭ ਕੁਝ ਕਲੀਅਰ ਹੋ ਜਾਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਆਪਣੇ ਪੀਰ ਮੁਰਸ਼ਿਦ ਲਈ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।